ਲਖਵਿੰਦਰ ਸਿੰਘ ਮੰਜਿਆਲੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਪ੍ਰਧਾਨ। ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ ਸੂਬਾ ਕਮੇਟੀ ਦੇ ਸੱਦੇ ਤੇ ਭਾਰਤ ਦੇ ਪ੍ਰਧਾਨ ਮੰਤਰੀ ਨੂੰ, ਕੇਂਦਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਮੰਗ ਪੱਤਰ ਦੇ ਰਹੇ ਹਾਂ ਕਿ ਜਿਹੜੇ ਪਿਛਲੇ ਦਿਨੀ ਪੰਜਾਬ, ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ ਦੇ ਵਿੱਚ ਬੱਦਲ ਫਟਣ ਕਰਕੇ ਭਾਰੀ ਹੜ੍ਹ ਆਏ ਹੋਏ ਆ, ਕਿ ਉਹਨਾਂ ਦੀ ਫੌਰੀ ਜਿਹੜੀ ਪੂਰਤੀ ਕੀਤੀ ਜਾਵੇ ਨੁਕਸਾਨ ਦੀ। ਇਹ ਅੱਜ ਅਸੀਂ ਮੰਗ ਪੱਤਰ ਦੇਣ ਆਏ ਆ। ਉਹ ਸਰਕਾਰ ਦਾ ਇਹ ਦੋਸ਼ ਆ, ਸਰਕਾਰ ਦੀ ਇਹ ਜਿਹੜੀ ਨਲਾਇਕੀ ਕਰਕੇ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ, ਕਿਉਂਕਿ ਮੌਸਮ ਵਿਭਾਗ ਨੇ ਐਰਕਾ ਸਾਫ਼ ਕਹਿ ਦਿੱਤਾ ਕਿ ਪਿਛਲੇ ਸਾਲਾਂ ਨਾਲੋਂ ਬਾਰਿਸ਼ਾਂ ਜਿਹੜੀਆਂ ਵੱਧ ਹੋਣਗੀਆਂ। ਉਹਦੇ ਮੁਤਾਬਕ ਇਹਨਾਂ ਦੇ ਬਿਆਨ ਸੀ ਕਿ ਅਸੀਂ ਪ੍ਰਬੰਧ ਕਰ ਲਏ ਆ। ਹਾਲਾਂਕਿ ਇਹਨਾਂ ਦੇ ਪ੍ਰਬੰਧ ਜਿਹੜੇ ਆ, ਉਹਨਾਂ ਦਾ ਪੋਲ ਜਿਹੜਾ ਸ਼ਰੇਆਮ ਖੁੱਲ ਗਿਆ। ਇੱਥੋਂ ਦੇ ਦਰਿਆਵਾਂ ਦੇ ਬੰਨ੍ਹ ਜਿਹੜੇ ਆ 1.5 ਲੱਖ ਕਿਊਸਕ ਪਾਣੀ ਨਹੀਂ ਝੱਲ ਸਕੇ। ਹਾਲਾਂਕਿ ਇਹਨਾਂ ਦੇ ਬਿਆਨ ਹੈ ਕਿ ਸਾਡੇ ਜਿਹੜੇ ਬੰਨ੍ਹ ਆ ਉਹ 6 ਲੱਖ ਕਿਊਸਕ ਪਾਣੀ ਝੱਲਣਗੇ। ਜੇ ਬੰਨ੍ਹ ਮਜ਼ਬੂਤ ਹੁੰਦੇ ਤਾਂ ਅੱਜ ਲੋਕਾਂ ਦਾ ਜਿਹੜਾ ਜਾਨੀ ਮਾਲੀ ਨੁਕਸਾਨ ਜਿਹੜਾ ਨਹੀਂ ਸੀ ਹੋਣਾ। ਇਹਦੇ ਜਿਹੜੇ ਜ਼ਿੰਮੇਵਾਰ ਅਫਸਰ, ਮੰਤਰੀ, ਅਧਿਕਾਰੀ ਆ, ਉਹਨਾਂ ਦੇ ਖਿਲਾਫ ਜਿਹੜੇ ਪੂਰੇ ਕਾਨੂੰਨੀ ਆਧਾਰ ਤੇ ਕਤਲ ਦੇ ਕੇਸ ਜਿਹੜੇ ਆ ਉਹ ਦਰਜ ਹੋਣੇ ਚਾਹੀਦੇ। ਮਤਲਬ ਲੋਕਾਂ ਤੇ ਆਫਤ ਪਈ ਆ, ਉਹਨਾਂ ਦੀ ਲੋਕਾਂ ਨੇ ਹੀ ਬਾਂਹ ਫੜੀ ਆ। ਜਿਹੜੇ ਕਹਿੰਦੇ ਸੀ ਸਿਆਸੀ ਲੋਕ ਕਿ ਹਰਿਆਣੇ ਨੂੰ ਪਾਣੀ ਨਹੀਂ ਦੇਣਾ, ਉਹ ਹਰਿਆਣਾ ਫਲਾਣ ਆ, ਅੱਜ ਉਹ ਸਾਡੇ ਭਰਾ ਹਰਿਆਣੇ ਤੋਂ, ਉੱਤਰ ਪ੍ਰਦੇਸ਼ ਤੋਂ ਰਾਹਤ ਸਮੱਗਰੀ ਲੈ ਕੇ ਸਾਡੇ ਵਾਸਤੇ ਆਏ ਆ। ਉਹਨਾਂ ਨੇ ਪੂਰੀ ਹਮਦਰਦੀ ਜਿਹੜੀ ਦਿਖਾਈ ਆ ਵੀ ਅਸੀਂ ਸਾਰੇ ਇੱਕੋ ਆ। ਇਹ ਜਿਹੜੀਆਂ ਸਰਕਾਰਾਂ ਜਿਨ੍ਹਾਂ ਦਾ ਅੱਜ ਕੰਮ ਸੀ ਕਿ ਫੌਰੀ ਲੋਕਾਂ ਨੂੰ ਰਾਹਤ ਦੇਣੀ, ਉਹ NGO ਵਾਸਤੇ ਵਾਂਗੂ ਸਮਾਜ ਸੇਵੀ ਜਥੇਬੰਦੀਆਂ ਵਾਂਗੂ ਇਹ ਕੰਮ ਕਰ ਰਹੀਆਂ ਨੇ।
ਕੈਬਨਿਟ ਮੰਤਰੀ ਜਿਹੜਾ ਘਰਾਂ 'ਚ ਜਾ ਜਾ ਕੇ, ਦੁਕਾਨਾਂ ਤੇ ਜਾ ਕੇ ਕਹਿੰਦਾ ਕਿ ਸੌਦਾ ਮਹਿੰਗਾ ਨਾ ਦਿਓ, ਹਾਲਾਂਕਿ ਉਹ ਸਰਕਾਰ ਦੇ ਨੁਮਾਇੰਦੇ ਆ, ਸਰਕਾਰ ਆ, ਉਹ ਕਿਉਂ ਨਹੀਂ ਫੂਡ ਸਪਲਾਈ ਅਫਸਰ ਨੂੰ ਮਤਲਬ ਖਿੱਚ ਕੇ ਕਹਿੰਦੇ, ਡੀਸੀ ਨੂੰ ਕਿਉਂ ਨਹੀਂ ਕਹਿੰਦੇ ਵੀ ਇੱਥੇ ਮਤਲਬ ਕੋਈ ਵੀ ਵੱਧ ਚੀਜ਼ ਨਹੀਂ ਵਿਕਣੀ ਚਾਹੀਦੀ ਮਿੱਥੇ ਹੋਏ ਰੇਟ ਤੋਂ? ਹਾਲਾਂਕਿ ਜਿਹੜਾ ਸਿਹਤ ਮਹਿਕਮੇ ਦਾ ਕੰਮ ਆ, ਉਹ ਘਰਾਂ 'ਚ ਆਪ ਟਿਊਬਾਂ ਡੇ ਵੰਡਣਾ ਵੀ ਆਹ ਪੈਰਾਂ ਨੂੰ ਲਾ ਲਿਓ। ਸਿਹਤ ਮਹਿਕਮੇ ਨੂੰ ਕਿਉਂ ਨਹੀਂ ਕਹਿੰਦੇ, ਸਿਵਲ ਸਰਜਨ ਨੂੰ ਮਤਲਬ ਅੰਮ੍ਰਿਤਸਰ ਨੂੰ ਕਿਉਂ ਨਹੀਂ ਕਹਿੰਦੇ ਕਿ ਥੱਲੇ ਜਿਹੜੀਆਂ ਟੀਮਾਂ ਪਿੰਡਾਂ 'ਚ ਭੇਜੋ? ਯਾਨੀ ਸਰਕਾਰ ਦਾ ਜਿਹੜਾ ਕੰਮ ਹੈ ਉਹ ਭੁੱਲ ਹੀ ਗਈ ਹੈ ਕਿ ਸਾਡਾ ਕੰਮ ਕੀ ਹੈ। ਸਰਕਾਰ ਦੀ ਜਿਹੜੀ ਜ਼ਿੰਮੇਵਾਰੀ ਹੈ, ਸਰਕਾਰ ਜ਼ਿੰਮੇਵਾਰੀ ਨਿਭਾਵੇ ਨਾ, ਜ਼ਿੰਮੇਵਾਰੀ ਨਹੀਂ ਦਿਸ ਰਹੀ, ਤਾਂ ਹੀ ਲੋਕੀ ਕਹਿ ਰਹੇ ਆ ਨਾ ਵੀ ਮਤਲਬ ਸਰਕਾਰ ਦੀ ਲੋੜ ਨਹੀਂ ਆ। ਅੱਜ ਲੋਕਾਂ ਨੇ ਮਤਲਬ ਬਹੁਤ ਅਸੀਂ ਇਹ ਧੰਨਵਾਦ ਕਰਦੇ ਹਾਂ ਲੋਕਾਂ ਦਾ ਕਿ ਜਿਨ੍ਹਾਂ ਨੇ ਰਾਹਤ ਸਮੱਗਰੀ ਪਹੁੰਚਾਉਣ ਲੱਗਿਆ ਆਪਣੀਆਂ ਜਾਨਾਂ ਕੁਰਬਾਨ ਕਰਤੀਆਂ। ਮੁਸਲਮਾਨ ਹੋਇਆ, ਹਿੰਦੂ ਹੋਇਆ, ਸਾਰੇ ਮਤਲਬ ਸਾਰਿਆਂ ਨੇ ਹਮਦਰਦੀ ਦਿਖਾਈ ਹੈ, ਖੜੇ ਹੋਏ ਆ, ਐ ਨਹੀਂ ਇਹਦੇ ਵਿੱਚ ਗੱਲ ਹੈਗੀ।
ਪੰਜਾਬ ਲਈ ਖੜੇ ਹੋਏ, ਫਿਲਮੀ ਅਦਾਕਾਰ ਵੀ ਖੜੇ ਹੋਏ ਆ।
ਸਾਰਿਆਂ ਦੀ ਮਨ ਨੂੰ ਠੇਸ ਜਿਹੜੀ ਪਹੁੰਚੀ ਆ, ਉਹ ਪਹੁੰਚੀ ਤਾਂ ਕਿ ਸਰਕਾਰ ਦਿਖੀ ਨਹੀਂ ਆ, ਮੇਰਾ ਮਤਲਬ ਉਹ ਕਿ ਨਹੀਂ ਦਿਖੀ ਮਦਦ ਕਰਦੇ।
ਜੇ ਬਾਈ ਚਾਂਸ ਇਹ ਸਰਕਾਰ ਨਹੀਂ ਪੱਲਾ ਫੜਾਉਂਦੀ, ਤੁਹਾਡਾ ਅਗਲਾ ਸੰਘਰਸ਼ ਕੀ ਹੈ?
ਅਗਲਾ ਐਕਸ਼ਨ ਸਖਤ ਕਰਾਂਗੇ, ਸੰਯੁਕਤ ਕਿਸਾਨ ਮੋਰਚੇ ਨਾਲ ਮੀਟਿੰਗ ਕਰਕੇ ਹਰ ਹਾਲਤ ਵਿੱਚ ਪੂਰਾ ਪੂਰਾ ਮੁਆਵਜ਼ਾ ਜਿਹੜਾ ਲੋਕਾਂ ਨੂੰ ਦਵਾਉਣਾ।
ਮੈਂ ਗੁਰਮੁਖ ਸਿੰਘ ਖਹਿਰਾ, ਬਲਾਕ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਕਲਾਨੌਰ। ਅੱਜ ਅਸੀਂ ਜਿਹੜਾ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੇ ਦਫ਼ਤਰ ਅੱਗੇ ਆਪਾਂ ਜਿਹੜਾ ਧਰਨਾ ਦੇ ਕੇ ਮੰਗ ਪੱਤਰ ਦੇ ਰਹੇ ਹਾਂ, ਇਹ ਸੂਬਾ ਕਮੇਟੀ ਦੇ ਕੀਤੇ ਫੈਸਲੇ ਅਨੁਸਾਰ ਸਮੁੱਚੇ ਪੰਜਾਬ ਦੇ ਡੀਸੀ ਦਫ਼ਤਰਾਂ ਦੇ ਰਾਹੀਂ ਉਹਨਾਂ ਹੜ੍ਹ ਪੀੜਤਾਂ ਦੀ ਸਾਹ ਦੇ ਸਾਹ ਰਹਿ ਕੇ ਹੱਥ ਰੱਖਣ ਵਾਸਤੇ, ਉਹਨਾਂ ਨੂੰ ਬਣਦਾ ਮੁਆਵਜ਼ਾ ਦੇਣ ਵਾਸਤੇ, ਉਹਨਾਂ ਤੇ ਬਣੀ ਭੀੜ, ਉਹਨਾਂ ਨੂੰ ਫਸਲਾਂ ਦਾ ਨੁਕਸਾਨ ਦਾ ਮੁਆਵਜ਼ਾ ਦੇਣ ਵਾਸਤੇ, ਉਹਨਾਂ ਦੀ ਸਿਹਤ ਦਾ ਖਿਆਲ ਰੱਖਣ ਵਾਸਤੇ, ਉਹਨਾਂ ਦੇ ਪਸ਼ੂਆਂ ਦੀ ਭਰਪਾਈ ਕਰਾਉਣ ਵਾਸਤੇ, ਉਹਨਾਂ ਦੀ ਜ਼ਮੀਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਾਉਣ ਵਾਸਤੇ ਅਗਲਾ ਅੱਜ ਆਪਾਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੇ ਰਾਹੀਂ ਮੰਗ ਪੱਤਰ ਦੇ ਰਹੇ ਹਾਂ ਕਿ ਉਹਨਾਂ ਲੋਕਾਂ ਦੀ ਜਿਹੜੀ ਆ ਆਰਥਿਕ ਕੌਮੀ ਆਰਥਿਕ ਕੌਮੀ ਆਫਤ ਐਲਾਨ ਕੇ ਵੱਡੀਆਂ ਰਕਮਾਂ ਜਿਹੜੀਆਂ ਬਜਟ ਰੱਖ ਕੇ ਉਹਨਾਂ ਦੇ ਵਾਸਤੇ ਰਾਸ਼ੀ ਦਾ ਪ੍ਰਬੰਧ ਕੀਤਾ ਜਾਵੇ। ਇਹਦੇ ਸੰਬੰਧ ਵਿੱਚ ਆਪਾਂ ਜਿਹੜਾ ਡਿਪਟੀ ਕਮਿਸ਼ਨਰ ਦੇ ਰਾਹੀਂ ਮੁੱਖ ਮੰਤਰੀ ਦੇ ਰਾਹੀਂ ਮੁੱਖ ਮੰਤਰੀ ਦੇ ਨਾਮ ਤੇ ਪ੍ਰਧਾਨ ਮੰਤਰੀ ਨਾਲ ਜਿਹੜਾ ਮੰਗ ਪੱਤਰ ਦਿੱਤਾ ਤੇ ਉਹਨਾਂ ਮਤਲਬ ਜਿਹੜੇ ਦੱਬੇ ਕੁਚਲੇ ਲੋਕ ਨੇ, ਹੜ੍ਹ ਦੀ ਮਾਰ ਹੇਠ ਆਏ ਹੜ੍ਹ ਪੀੜਤ ਲੋਕ ਨੇ, ਉਹਨਾਂ ਨੂੰ ਇਨਸਾਫ ਦੇਣ ਵਾਸਤੇ, ਉਹਨਾਂ ਦੀ ਜ਼ਮੀਨਾਂ ਦੀ ਭਰਪਾਈ ਕਰਨ ਵਾਸਤੇ ਆਪਾਂ ਜਿਹੜਾ ਇਹਦਾ ਧਰਨਾ ਦਿੱਤਾ। ਇਹ ਬੱਚੇ ਗਏ ਸਾਰੇ ਮਤਲਬ ਤੇ ਸਾਡੇ ਬਹੁਤ ਜਿਹੜੇ ਕਿਸਾਨ ਭਰਾ ਨੇ, ਬੀਬੀਆਂ ਨੇ, ਹੜ੍ਹਾਂ ਦੀ ਮਾਰ ਜਿਹੜਾ ਇਲਾਕਾ ਉਹਦੇ ਵਿੱਚ ਆ ਨਹੀਂ ਸਕੇ ਉੱਥੋਂ, ਇਹ ਬਹੁਤ ਘੱਟ ਗਿਣਤੀ 'ਚ ਆਪਾਂ ਗਏ ਹਾਂ। ਜਿਹੜੇ ਇਲਾਕੇ ਜਿਹੜੇ ਜਿੱਥੇ ਪਾਣੀ ਨਹੀਂ ਉੱਥੋਂ ਆਪਾਂ ਪਹੁੰਚੇ ਹਾਂ। ਪੰਜਾਬ ਜਿੱਥੇ ਕੋਈ ਸਟੇਟ ਦੇ ਕੋਈ ਕੌਮੀ ਆਫਤ ਆਉਂਦੀ ਹੈ, ਪੰਜਾਬ ਉਹਨਾਂ ਨਾਲ ਖੜਦਾ ਤੇ ਅੱਜ ਉਹਦਾ ਸਿੱਟਾ ਵਾ ਜਿਹੜਾ ਅੱਜ ਪੰਜਾਬ ਦੇ ਲੋਕਾਂ ਦੇ ਭੀੜ ਬਣੀ ਹੈ ਤੇ ਅੱਜ ਜਿਹੜੇ ਬਾਹਰਲੀ ਸਟੇਟਾਂ ਦੇ ਲੋਕ ਨੇ ਜਾਂ ਹੋਰ ਜਿਹੜੀ ਐਨਜੀਓ ਨੇ, ਸੇਵਾਵਾਂ ਸੰਸਥਾਵਾਂ ਨੇ ਜਾਂ ਸੇਵਾ ਕਰ ਰਹੇ, ਉਹਦਾ ਸਿੱਟਾ ਤੇ ਜਿਹੜੇ ਪੰਜਾਬ ਦੇ ਨਾਲ ਖੜ ਰਹੇ ਲੋਕ, ਇਹ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਦੇ। ਅੱਜ ਉਹਨਾਂ 'ਚ ਔਫਤ ਬਣੀ ਤੇ ਅੱਜ ਬਾਹਰਲੇ ਸਾਡੇ ਹਿੰਦੂ ਭਰਾ, ਕਿਸਾਨ ਭਰਾ, ਮਜ਼ਦੂਰ ਭਰਾ ਦੇ ਵੱਡੀ ਮਾਤਰਾ ਦੇ ਵਿੱਚ ਰਾਹ ਸਮੱਗਰੀ ਆ ਕੇ ਉਹਨਾਂ ਦੇ ਜਿੱਥੇ ਅੱਜ ਤੱਕ ਸਰਕਾਰੀ ਤੰਤਰ ਨਹੀਂ ਪੁੱਛੇ, ਉੱਥੇ ਲੋਕ ਆਪਣੇ ਵੱਡੇ ਵੱਡੇ ਟਰੈਕਟਰ ਲਾ ਕੇ ਉਹਨਾਂ ਟਰੈਕਟਰਾਂ ਦੇ ਰਾਹੀਂ ਆਪਣੀ ਜਾਨ ਮਾਲ ਕੇ ਖੇਡ ਕੇ ਉਹਨਾਂ ਨੂੰ ਰਾਹਤ ਸਮੱਗਰੀ ਪਹੁੰਚਾਉਣ ਦੇ ਵਿੱਚ ਕਾਮਯਾਬ ਹੋਏ ਨੇ, ਜਿੱਥੇ ਅਜੇ ਤੱਕ ਸਰਕਾਰ ਵੀ ਨਹੀਂ ਪਹੁੰਚ ਸਕੀ।
ਕਿਸਾਨ ਜਥੇਬੰਦੀਆਂ ਜੇ ਮਜ਼ਬੂਤ ਹੋ ਗਏ, ਇੱਕ ਹੋ ਗਏ ਲੜਨ, ਤੁਹਾਨੂੰ ਨਹੀਂ ਲੱਗਦਾ ਕਿ ਇਨਸਾਫ ਜਲਦੀ ਮਿਲ ਸਕਦਾ?
ਇਨਸਾਫ ਲੜਾਂਗੇ ਆਪਾਂ, ਆਉਣ ਵਾਲੇ ਸਮੇਂ ਦੇ ਵਿੱਚ ਇਕੱਠੇ ਹੋ ਕੇ ਲੜਾਂਗੇ। ਸੰਯੁਕਤ ਕਿਸਾਨ ਮੋਰਚੇ ਦੇ ਝੰਡੇ ਹੇਠ ਮੀਟਿੰਗਾਂ ਕਰਕੇ ਇਹਦਾ ਜਿਹੜਾ ਫੈਸਲਾ ਲੈ ਕੇ ਫੈਸਲੇ ਦੇ ਅਨੁਸਾਰ ਜਿਹੜਾ ਵੱਡਾ ਸੰਘਰਸ਼ ਕੀਤਾ ਜਾਊਗਾ, ਉਹਨਾਂ ਲੋਕਾਂ ਨੂੰ ਇਨਸਾਫ ਦਿਵਾਇਆ ਜਾਊਗਾ।